ਬਹੁਤ ਹੀ ਸਤਿਕਾਰਯੋਗ ਸਾਡੇ ਕੋਲ ਆਏ ਹੋਏ ਸਾਡੇ ਟਾਂਡਾ ਤੋਂ ਐਸਡੀਐਮ, ਡਿਪਟੀ ਡਾਇਰੈਕਟਰ ਡਾਕਟਰ ਕੇਵਲ ਸਿੰਘ ਜੀ, ਸਾਡੇ ਐਸਐਮਓ ਸਾਹਿਬ ਕੰਨ ਕੁਮਾਰ ਸੈਣੀ ਜੀ ਤੇ ਜੀਆਰਡੀ ਤੋਂ ਆਇਆ ਹੋਇਆ ਸਾਰਾ ਸਟਾਫ, ਪੱਤਰਕਾਰ ਭਾਈਚਾਰਾ ਤੇ ਪਿਆਰੇ ਬੱਚਿਓ, ਸਾਡੀ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਜੀ ਆਇਆਂ ਤੇ ਸਾਰਿਆਂ ਨੂੰ ਆਪਾਂ ਸਤਿ ਸ਼੍ਰੀ ਅਕਾਲ ਕਹਿੰਦੇ ਹਾਂ। ਇਸ ਅੱਜ ਵਿਸ਼ਵ ਦਿਵਸ ਦੇ ਮੌਕੇ ਤੇ ਆਪ ਜੀ ਨੂੰ ਸਾਰਿਆਂ ਨੂੰ ਇਕੱਠੇ ਕਰਨ ਦਾ ਸਾਡਾ ਇੱਕੋ ਇੱਕ ਮੰਤਵ ਜਾਂ ਇੱਕੋ ਇੱਕ ਮਕਸਦ ਆ ਕਿ ਅਸੀਂ ਇੱਕ ਰੈਲੀ ਦੇ ਰੂਪ ਦੇ ਵਿੱਚ ਇੱਕ ਸਾਰੇ ਸ਼ਹਿਰ ਦੇ ਵਿੱਚ ਇੱਕ ਜਾਗਰਤੀ ਪੈਦਾ ਕਰਾਂਗੇ, ਕਿਉਂਕਿ ਇਹ ਸਾਡਾ ਤਕਰੀਬਨ ਬਹੁਤ ਵੱਡੀ ਬਿਮਾਰੀ ਤੋਂ ਅਸੀਂ ਬਚ ਸਕਦੇ ਹਾਂ ਜੇਕਰ ਅਸੀਂ ਜਾਗਰੂਕ ਹੋਵਾਂਗੇ। ਇੱਕ ਗਿਆ ਜੇ ਆਪਾਂ ਬਾਕੀ ਬਰੀਫ ਕਰੀਏ ਕਿ ਤੁਹਾਡੀ ਆਪਾਂ ਟ੍ਰੇਨਿੰਗ ਵਗੈਰਾ ਵੀ ਸਾਰੀ ਕੀਤੀ ਹੋਈ ਆ, ਪਹਿਲਾਂ ਲਾਰਵਾ ਵੀ ਤੁਹਾਨੂੰ ਸਾਰਿਆਂ ਨੂੰ ਦਿਖਾ ਲਿਆ ਆ। ਉਹ ਇੱਕ ਸਿਹਤ ਸਿੱਖਿਆ ਦੀ ਇੱਕ ਡੈਫੀਨੇਸ਼ਨ ਹੁੰਦੀ ਆ ਕਿ ਸਿਹਤ ਸਿੱਖਿਆ ਲੋਕਾਂ ਦੇ ਗਿਆਨ, ਵਤੀਰੇ ਅਤੇ ਵਰਤਾਵ ਵਿੱਚ ਉਹਨਾਂ ਦੀਆਂ ਆਪਣੀਆਂ ਕੋਸ਼ਿਸ਼ਾਂ ਦੁਆਰਾ ਪਰਿਵਰਤਨ ਕਰਾਉਣਾ। ਸੋ ਇੱਕ ਪਰਿਵਰਤਨ ਕਰਾਉਣ ਦੀ ਜਿਹੜੀ ਕਿਰਿਆ ਹੁੰਦੀ ਆ, ਇਹਨੂੰ ਆਪਾਂ ਹੈਲਥ ਐਜੂਕੇਸ਼ਨ ਕਹਿੰਦੇ ਆ। ਸੋ ਅਸੀਂ ਚਾਹੁੰਦੇ ਆ ਕਿ ਤੁਹਾਡੇ ਜਰੀਏ ਤੁਹਾਡੇ ਪਿੰਡਾਂ ਤੱਕ, ਸ਼ਹਿਰ ਦੇ ਕਰੂੰਗਾ ਕਿ ਸਾਡੇ ਐਸਐਮਓ ਸਾਹਿਬ।
ਐਸਐਮਓ ਸਾਹਿਬ, ਡਾਕਟਰ ਸਾਹਿਬ, ਪ੍ਰੈਜ਼ੀਡੈਂਟ ਸਾਹਿਬ ਸਾਡੇ ਡਿਵੀਜ਼ਨ ਦੇ ਤੇ ਮੇਰੇ ਪਿਆਰੇ ਦੋਸਤੋ, ਆਪਾਂ ਸਾਰੇ ਅੱਜ ਵਰਲਡ ਮਲੇਰੀਆ ਡੇ ਮਨਾਉਣ ਵਾਸਤੇ ਇੱਥੇ ਇਕੱਠੇ ਹੋਏ ਹਾਂ। WHO ਨੇ 25 ਅਪ੍ਰੈਲ ਨੂੰ ਵਰਲਡ ਮਲੇਰੀਆ ਡੇ ਘੋਸ਼ਿਤ ਕੀਤਾ ਹੋਇਆ ਹੈ। ਇੱਕ ਸਾਡੇ ਦੇਸ਼ ਵਾਸਤੇ ਇਹ ਗੱਲ ਜੋ ਹੈ ਕਿ ਅਸੀਂ ਹਜੇ ਤੱਕ ਮਲੇਰੀਆ ਨੂੰ ਐਲੀਮੀਨੇਟ ਨਹੀਂ ਕਰ ਪਾਏ, ਜਿਸ ਵਾਸਤੇ ਪੰਜਾਬ ਸਰਕਾਰ ਵੀ ਤੇ ਸਾਡੀ ਸੈਂਟਰ ਗਵਰਨਮੈਂਟ ਵੀ ਲਗਾਤਾਰ ਉਪਰਾਲੇ ਕਰ ਰਹੀ ਹੈ ਕਿ ਕਿਸ ਤਰੀਕੇ ਨਾਲ ਆਪਾਂ ਵੀ ਹੋਰ ਦੇਸ਼ਾਂ ਵਾਂਗ ਮਲੇਰੀਆ ਨੂੰ ਆਪਣੇ ਦੇਸ਼ ਦੇ ਵਿੱਚੋਂ ਐਲੀਮੀਨੇਟ ਕਰੀਏ ਤੇ ਫਿਰ ਬਾਅਦ ਦੇ ਵਿੱਚ ਐਰੈਡੀਕੇਟ ਕਰੀਏ। ਮਲੇਰੀਆ ਜਿਹੜਾ ਹੈ ਫੀਮੇਲ ਐਨੋਫੀਲੀਜ਼ ਮੋਸਕੀਟੋ ਦੇ ਕਰਕੇ ਕੱਟਣ ਕਰਕੇ ਹੁੰਦਾ ਹੈ, ਜੋ ਕਿ ਗੰਦੇ ਪਾਣੀ ਦਾ, ਮੇਨ ਗੰਦੇ ਪਾਣੀ 'ਚ ਰਹਿੰਦਾ ਹੈ। ਆਪਾਂ ਸਾਰੇ ਨੇ ਮਿਲ ਕੇ ਇੱਕੋ ਇੱਕ ਪ੍ਰਣ ਲੈਣਾ ਹੈ ਕਿ ਆਪਾਂ ਕਿਸ ਤਰੀਕੇ ਨਾਲ ਆਪਣੇ ਇਸ ਡਿਵੀਜ਼ਨ ਦੇ ਵਿੱਚੋਂ ਮਲੇਰੀਆ ਨੂੰ ਬਿਲਕੁਲ ਖਤਮ ਕਰਨਾ ਹੈ, ਜਿਸ ਵਾਸਤੇ ਤੁਸੀਂ ਸਾਰੇ ਜੋ ਕੰਮ ਕਰ ਰਹੇ ਹੋ, ਐਸਐਮਓ ਸਾਹਿਬ ਜੋ ਹੈਲਥ ਡਿਪਾਰਟਮੈਂਟ ਦੇ ਸਾਡੇ ਪ੍ਰਮੁੱਖ ਨੇ ਟਾਂਡਾ ਦੇ, ਤੇ ਇਹ ਵੀ ਬਹੁਤ ਸ਼ਿੱਦਤ ਦੇ ਨਾਲ ਇਸ ਕੰਮ ਦੇ ਵਿੱਚ ਲੱਗੇ ਹੋਏ ਨੇ, ਤਾਂ ਕਿ ਪਰ ਜਦੋਂ ਤੱਕ ਆਮ ਲੋਕਾਂ ਦਾ ਸਮਰਥਨ ਇਸ ਮੁਹਿੰਮ ਨੂੰ ਮਿਲੇਗਾ, ਤੁਹਾਡਾ ਸਾਰਿਆਂ ਦਾ ਮੇਨ, ਕਿਉਂਕਿ ਕਹਿੰਦੇ ਨੇ ਬੱਚੇ ਜਿਹੜੇ ਹੁੰਦੇ ਆ ਉਹ ਸਾਡਾ ਆਉਣ ਵਾਲਾ ਭਵਿੱਖ ਹੈ। ਤੁਸੀਂ ਭਵਿੱਖ ਹੋ ਇਸ ਜਗ੍ਹਾ ਦਾ, ਇਸ ਸਬ ਡਿਵੀਜ਼ਨ ਦਾ, ਇਸ ਦੇਸ਼ ਦਾ।
ਤੇ ਤੁਹਾਡੀ ਜ਼ਿੰਮੇਵਾਰੀ ਹੋਰ ਵੀ ਜ਼ਿਆਦਾ ਬਣ ਜਾਂਦੀ ਹੈ। ਆਪਾਂ ਸਾਰੇ ਮਿਲ ਜੁਲ ਕੇ ਇਸ ਮੁਹਿੰਮ ਨੂੰ ਜਿਹੜਾ ਹੈ ਉਹ ਸਟਰੈਂਥਨਿੰਗ ਕਰਾਂਗੇ ਕਿ ਜੇ ਅਸੀਂ ਹੋਰ ਬਹੁਤ ਦੂਰ ਨਹੀਂ ਤਾਂ ਅਸੀਂ ਆਪਣੇ ਇਸ ਸਬ ਡਿਵੀਜ਼ਨ ਦੇ ਵਿੱਚੋਂ ਇਸ ਮਲੇਰੀਆ ਨਾਮਕ ਜਿਹੜੀ ਬਿਮਾਰੀ ਹੈ, ਇਹਨੂੰ ਖਤਮ ਕਰ ਸਕੀਏ। ਜਿਸ ਵਾਸਤੇ ਤੁਹਾਡੇ ਮੋਢਿਆਂ ਤੇ ਵੀ ਵਿਭਾਗ ਦੇ ਨਹੀਂ, ਸਿਹਤ ਵਿਭਾਗ ਤੇ ਡਿਵੀਜ਼ਨ ਦੇ ਵੱਲੋਂ ਇਕੱਲਾ ਨਹੀਂ, ਤੁਹਾਡੇ ਉੱਤੇ ਬਹੁਤ ਵੱਡਾ ਇੱਕ ਬੋਝ ਪਾਇਆ ਹੋਇਆ ਹੈ, ਜਿਸ ਨੂੰ ਆਪਾਂ ਸਾਰਿਆਂ ਨੇ ਮਿਲ ਕੇ ਜਿਹੜਾ ਹੈ ਉਹ ਆਪਾਂ ਇਸ ਜੰਗ ਨੂੰ ਜਿੱਤਣਾ ਹੈ। ਸਿਆਣੇ ਕਹਿੰਦੇ ਨੇ, ਕਹਿੰਦੇ, ਔਖੀ ਗੱਲ ਨਾ ਕੋਈ ਜਹਾਨ ਉੱਤੇ, ਹੁੰਦਾ ਕਰਨਾ ਸਦਾ ਆਰੰਭ ਔਖਾ। ਹੋਵੇ ਹੌਸਲਾ ਤਾਂ ਚੜ੍ਹ ਪਹਾੜ ਦਈਏ, ਬਿਨਾਂ ਹੌਸਲੇ ਚੱਕਣਾ ਸਭ ਔਖਾ। ਕਈ ਵਾਰ ਇੱਕ ਮੁਹਿੰਮ ਨੂੰ ਸ਼ੁਰੂ ਕਰਨ ਦੀ ਦੇਰ ਹੁੰਦੀ ਹੈ, ਬਸ ਉਹ ਸ਼ੁਰੂ ਕਰਨ 'ਚ ਜ਼ਿਆਦਾ ਜ਼ੋਰ ਲੱਗਦਾ ਹੈ, ਪਰ ਹੌਲੀ ਹੌਲੀ ਆਪਾਂ ਦੇਖਦੇ ਹਾਂ ਕਿ ਵੱਡੇ ਵੱਡੇ ਪਹਾੜ ਵੀ ਸਾਫ਼ ਹੋ ਜਾਂਦੇ ਨੇ, ਜਿੱਤ ਹੋ ਜਾਂਦੀ ਹੈ। ਸੋ ਮੈਂ ਇਹੀ ਆਸ ਕਰਾਂਗਾ ਕਿ ਆਪਾਂ ਸਾਰੇ ਮਿਲ ਕੇ ਇਸ ਮਲੇਰੀਏ ਦੇ ਨਾਮਕ ਬਿਮਾਰੀ ਨੂੰ ਜਿਹੜਾ ਹੈ ਇੱਕ ਆਪਣੇ ਡਿਵੀਜ਼ਨ ਨੂੰ ਬਾਹਰ ਕੱਢੀਏ ਤੇ ਇਹਨਾਂ ਸ਼ਬਦਾਂ ਦੇ ਨਾਲ ਬਹੁਤਾ ਸਮਾਂ ਨਾ ਲੈਂਦਾ ਹੋਇਆ ਅੱਜ ਦੀ ਹੁਣ ਇਹ ਜਿਹੜੀ ਅਗਲੀ ਕਾਰਵਾਈ ਹੈ, ਮੈਂ ਐਸਐਮਓ ਸਾਹਿਬ ਨੂੰ ਬੇਨਤੀ ਕਰਾਂ, ਸੈਣੀ ਸਾਹਿਬ ਨੂੰ, ਕਿ ਉਹ ਅੱਗੇ ਮੰਚ ਤੇ ਆ ਕੇ
ਮਲੇਰੀਆ ਡੇ ਮਨਾਉਣ ਵਾਸਤੇ ਸਪੈਸ਼ਲੀ ਸਾਡੇ ਚੀਫ ਗੈਸਟ ਐਸਡੀਐਮ ਸਾਹਿਬ ਸ਼੍ਰੀ ਪਰਮ ਸਿੰਘ, ਪਰਮਪ੍ਰੀਤ ਜੀ,
ਪਰਮਪ੍ਰੀਤ ਸਿੰਘ।
ਹਾਂ, ਪਰਮਪ੍ਰੀਤ ਸਿੰਘ ਜੀ, ਤਾਂ ਸਾਡੇ ਰਿਟਾਇਰਡ ਡਿਪਟੀ ਡਾਇਰੈਕਟਰ ਡਾਕਟਰ ਕੇਵਲ ਕ੍ਰਿਸ਼ਨ, ਕੇਵਲ ਸਿੰਘ ਜੀ, ਤਾਂ ਨਾਲ ਆਏ ਜੀਆਰਡੀ ਸਕੂਲ ਦੇ ਮੈਨੇਜਮੈਂਟ, ਸਟੂਡੈਂਟਸ ਔਰ ਮੇਰੇ ਪ੍ਰੈਸ ਵਾਲੇ, ਮੈਂ ਤੁਹਾਡੇ ਸਾਰਿਆਂ ਦਾ ਸਵਾਗਤ ਕਰਦਾ ਹਾਂ। ਤਾਂ ਅੱਜ ਜਿਹੜੇ ਇੱਕ ਮਿਸ਼ਨ ਹੈ ਵਰਲਡ ਮਲੇਰੀਆ ਡੇ, ਜਿੱਥੇ ਤੱਕ ਮੈਡੀਕਲ ਸਾਇੰਸ ਦਾ ਰਿਲੇਟਡ ਹੈ, ਮਲੇਰੀਆ ਜਿਹੜਾ ਹੈ ਬਹੁਤ ਪੁਰਾਣੀ ਬਿਮਾਰੀ ਹੈ। ਇਹਦਾ ਜਿਹੜਾ ਰੋਨਾਲਡ ਰੌਸ ਜਿਹੜਾ ਹੈ, ਇਹਨਾਂ ਨੇ ਇਨਵੈਂਸ਼ਨ, ਮਲੇਰੀਆ ਪੈਰਾਸਾਈਟ ਜਿਹੜਾ ਹੈ, ਉਹਨਾਂ ਨੇ 1805 'ਚ ਅੱਜ ਦੇ ਦਿਨ ਹੀ ਲੱਭਿਆ ਸੀ। ਉਸ ਟਾਈਮ ਪਤਾ ਲੱਗਾ ਸੀ ਕਿ ਮੱਛਰ ਜਿਹੜਾ ਹੈ ਉਹ ਇਸ ਬਿਮਾਰੀ ਨੂੰ ਪ੍ਰੋਪੋਗੇਟ ਕਰਦਾ, ਵੈਕਟਰ ਹੈ। ਵੈਕਟਰ ਕੀ ਚੀਜ਼ ਹੈ ਕਿ ਕਿਸੇ ਨੂੰ ਮਲੇਰੀਆ, ਜਿਹਦੇ ਸਰੀਰ 'ਚ ਕੀਟਾਣੂ ਹੈ ਮਲੇਰੀਆ ਦਾ, ਉਹਨੂੰ ਦੂਸਰੇ ਸਰੀਰ 'ਚ ਲਿਜਾਣ ਵਾਸਤੇ ਉਹ ਹੈਲਪਫੁਲ ਹੈ, ਤਾਂ ਉਹਨੂੰ ਵੈਕਟਰ ਕਹੀਦਾ। ਤਾਂ ਉਹਨੇ ਆਈਡੈਂਟੀਫਾਈ ਕੀਤਾ ਸੀ ਕਿ ਮਲੇਰੀਆ ਪੈਰਾਸਾਈਟ ਨੂੰ ਜਿਹੜਾ ਟਰਾਂਸਪੋਰਟੇਸ਼ਨ ਹੈ ਮੋਸਕੀਟੋ ਥਰੂ ਹੁੰਦਾ ਹੈ, ਐਨਾਫਿਲਿਸ ਫੀਮੇਲ ਮੋਸਕੀਟੋ ਦੇ ਨਾਲ। ਔਰ ਇਹ ਮੋਸਕੀਟੋ 1805 ਤੋਂ ਲੈ ਕੇ ਅੱਜ ਤੱਕ 2022, 25 ਤੱਕ ਸਾਨੂੰ ਪ੍ਰੋਬਲਮ ਕ੍ਰੀਏਟ ਕਰ ਰਹੀ ਹੈ। It is a great health hazard. Malaria ਇੱਕ ਬਹੁਤ ਬੜਾ ਹੈਲਥ ਹੈਜ਼ਾਰਡ ਹੈ। ਅਸੀਂ ਕਾਫੀ ਕੰਟਰੋਲ, 1965 'ਚ ਇੰਡੀਆ 'ਚ ਪਹਿਲੀ ਵਾਰੀ ਮਲੇਰੀਆ ਕੰਟਰੋਲ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਸੀ।
ਔਰ ਮੈਂ ਇੱਕ ਗੱਲ ਹੋਰ ਐਡ ਕਰਨਾ ਚਾਹੁੰਦਾ ਹੈ ਕਿ ਜਿੱਦਾਂ ਸਾਡੇ ਐਸਡੀਐਮ ਸਾਹਿਬ ਆਏ ਹੈ, ਸਿਵਲ ਐਡਮਿਨਿਸਟ੍ਰੇਸ਼ਨ ਹੈ, ਇਹ ਜਸਟ ਪ੍ਰੂਫ ਕਰਦਾ ਹੈ ਕਿ Government of Punjab, Government of India ਕਿੰਨੀ ਸੀਰੀਅਸਲੀ ਇਸ ਬਿਮਾਰੀ ਨੂੰ ਲੈ ਰਹੀ ਹੈ, ਕਿ ਸਿਰਫ ਇਹ ਹੈਲਥ ਕਰਕੇ ਨਹੀਂ ਛੱਡਤਾ, ਸਿਵਲ ਇਨਵੋਲਵਮੈਂਟ ਵੀ ਹੈ। ਔਰ ਤੁਹਾਡਾ ਜਿਹੜਾ ਇਨਵੋਲਵਮੈਂਟ ਹੈ, ਤੁਹਾਨੂੰ ਜੋ ਇਨਵੋਲਵ ਕੀਤਾ ਹੈ, ਉਹਦਾ ਵੀ ਇੱਕ ਮਕਸਦ ਹੈ। ਪ੍ਰੋਗਰਾਮ ਇੰਡੀਆ 'ਚ ਜਾਂ ਕੋਈ ਵੀ ਹੈਲਥ ਪ੍ਰੋਗਰਾਮ, ਕੋਈ ਵੀ ਕਿਸੇ ਤਰ੍ਹਾਂ ਦਾ ਵੀ ਪ੍ਰੋਗਰਾਮ, ਉਹ ਤਾਂ ਹੀ ਸਕਸੈਸਫੁਲ ਹੋਏਗਾ ਜਦੋਂ ਨਾਰਮਲ ਪਬਲਿਕ ਦੀ ਸ਼ਮੂਲੀਅਤ ਹੋਊਗੀ। ਜਦੋਂ ਤੱਕ ਨਾਰਮਲ ਪਬਲਿਕ ਉਸ ਚੀਜ਼ ਨੂੰ ਐਕਸੈਪਟ ਨਹੀਂ ਕਰੇਗੀ, ਕੋਈ ਵੀ ਪ੍ਰੋਗਰਾਮ ਜਿਹੜਾ ਹੈ ਉਹ ਸਕਸੈਸਫੁਲ ਨਹੀਂ ਹੋ ਸਕਦਾ। ਤਾਂ ਇਹ ਵਰਲਡ ਮਲੇਰੀਆ ਡੇ ਮਨਾਉਣ ਦਾ ਹੀ ਇਹ ਮਕਸਦ ਹੈ ਕਿ ਅਸੀਂ ਕੰਸਰਨ ਸ਼ੋ ਕਰਦੇ ਹਾਂ ਇੱਕ ਬਿਮਾਰੀ ਵਾਸਤੇ। ਬਿਮਾਰੀ ਦਾ ਡਿਟੇਲ ਬਹੁਤ ਜ਼ਿਆਦਾ ਕੋਈ ਨਹੀਂ, ਹੁਣ ਤੁਹਾਨੂੰ, ਤੁਸੀਂ ਨਰਸਿੰਗ ਸਟਾਫ ਹੈ, ਤੁਸੀਂ ਸਾਰਾ ਕੁਝ ਆਈਡੀਆ ਹੈ ਕਿ ਮਲੇਰੀਆ ਮੱਛਰਾਂ ਤੋਂ ਹੁੰਦਾ ਹੈ। ਬੁਖਾਰ ਜਿਹੜਾ ਹੈ ਉਹ ਠੰਡ ਲੱਗ ਕੇ ਕੰਬਣੀ ਛਿੜਦੀ ਹੈ, ਹੁੰਦਾ ਹੈ। ਉਹਦਾ ਪ੍ਰੋਪਰ ਜੇ ਡਾਇਗਨੋਸਿਸ ਕਰਨਾ ਹੈ, ਸਲਾਈਡ ਬਣਾ ਕੇ ਡਾਇਗਨੋਸਿਸ ਕਰਨਾ ਹੈ। ਸਲਾਈਡ ਕਦੋਂ ਬਣਾਉਣਾ ਹੈ? ਜਦੋਂ ਉਹਨੂੰ ਪੀਕ ਫੀਵਰ ਚੜ੍ਹੇ। ਜਦੋਂ ਫੀਵਰ ਉਤਰ ਜਾਂਦਾ ਹੈ, ਜੇ ਉਸ ਟਾਈਮ ਸਲਾਈਡ ਬਣਾਵਾਂਗੇ ਤਾਂ ਸਲਾਈਡ ਨੈਗੇਟਿਵ ਆਏਗੀ। ਜਦੋਂ ਉਹ ਬੁਖਾਰ 'ਚ ਹੋਏਗਾ, ਉਸ ਟਾਈਮ ਉਹਦਾ ਸਲਾਈਡ ਬਣਾਵਾਂਗੇ ਤਾਂ ਉਹ ਪੋਜ਼ਿਟਿਵ ਆਏਗਾ। ਗਵਰਨਮੈਂਟ ਨੇ ਇੱਕ ਨਇਆ ਰੈਪਿਡ ਐਗਲੂਟੀਨੇਸ਼ਨ ਟੈਸਟ ਵੀ ਸ਼ੁਰੂ ਕੀਤਾ ਹੈ, ਪਰ that is not very confirmative. Confirmative ਇਹੀ ਹੈ ਕਿ ਬੁਖਾਰ ਜਦੋਂ ਚੜ੍ਹਿਆ ਹੋਏ, ਉਸ ਟਾਈਮ ਜਦੋਂ ਸਲਾਈਡ ਲੈਣਾ ਹੈ ਤਾਂ ਉਹ ਸਲਾਈਡ ਪੋਜ਼ਿਟਿਵ ਆਏ। ਵੈਕਟਰ ਪੈਦਾ ਕਿੱਥੇ ਹੁੰਦੇ ਆ? ਇਹ ਵੈਕਟਰ ਗੰਦੇ ਪਾਣੀ 'ਚ ਹੁੰਦਾ ਹੈ। ਸਾਡੀ ਨਾਲੀਆਂ ਖੁੱਲ੍ਹੀਆਂ ਪਈਆਂ ਨੇ, ਸਾਡੇ ਘਰ ਦੇ ਅੰਦਰ ਗੰਦਾ ਪਾਣੀ ਇਕੱਠਾ ਹੋ ਜਾਂਦਾ ਹੈ। ਇਹ ਅਸੀਂ ਨਜ਼ਰ ਰੱਖਣਾ ਹੈ ਕਿ ਘਰ ਦੇ ਅੰਦਰ ਤੇ ਘਰ ਦੇ ਬਾਹਰ। ਅੱਜ ਤੁਸੀਂ ਸਾਡੀ ਇੱਕ ਪੈਦਲ ਸੈਨਾ ਹੈ, ਪੈਦਲ ਸੈਨਾ ਜੋ ਆਪਣੇ ਆਪਣੇ ਘਰ 'ਚ ਜਾ ਕੇ ਤੁਸੀਂ ਪੰਜ ਘਰ ਵੀ ਚੈੱਕ ਕਰ ਲਓਗੇ, ਜਿੱਥੇ ਪਾਣੀ ਖੜ੍ਹਾ ਹੈ, ਉਹ ਉਸ ਘਰ ਤੋਂ ਪਾਣੀ ਦੀ ਨਿਕਾਸੀ ਕਰਾਓ, ਜਿੱਥੇ ਗੰਦ ਹੈ ਉਹ ਉੱਥੇ ਸਾਫ਼ ਕਰਾਓ। ਉਹਦੇ ਨਾਲ ਹੀ ਤੁਹਾਡੇ ਮੱਛਰ ਜਿਹੜੇ ਆ, ਨਾਲ ਪ੍ਰੀਵੈਂਸ਼ਨਸ ਕਿੱਦਾਂ ਕਰਨੇ ਆ, ਨੈਟ ਲਗਾਉਣਾ ਹੈ, ਰਾਤ ਨੂੰ ਆਲ ਆਊਟ ਲਗਾ ਕੇ ਸੌ, ਵਿੰਡੋਜ਼ 'ਚ ਨੈਟ ਲਗਾ ਕੇ ਰੱਖੋ। ਇਹ ਸਭ ਪ੍ਰੀਵੈਂਸ਼ਨ ਜਿਹੜੇ ਹੈ, ਇਹ ਤੁਸੀਂ ਗਿਆਨ ਦੇਣਾ ਹੈ ਲੋਕਾਂ ਨੂੰ। ਸਿਰਫ ਮਲੇਰੀਆ ਅਗੇਂਸਟ ਨਹੀਂ ਹੈ, ਹੈ ਨਾ, ਸਿਰਫ ਟ੍ਰੀਟਮੈਂਟ ਨਹੀਂ, we have to prevent it. ਸਾਡਾ ਜਿਹੜਾ ਫੋਕਸ ਹੈ ਉਹ ਪ੍ਰੀਵੈਂਸ਼ਨ ਹੈ। ਜਦੋਂ ਤੱਕ ਪੂਰੀ ਸਫਾਈ ਨਹੀਂ ਹੋਏਗੀ, ਆਲੇ ਦੁਆਲੇ ਸਫਾਈ ਨਹੀਂ ਰਹੇਗਾ, ਮੱਛਰ ਨੇ ਜ਼ਰੂਰ ਪੈਦਾ ਹੋਣਾ ਹੈ। ਇੱਕ ਸੋਸ਼ਲ ਇੰਡੀਕੇਸ਼ਨ ਹੈ ਕਿ ਜਿਸ ਜਗ੍ਹਾ ਮੱਛਰ ਜਾਂ ਮੱਖੀ ਹੈ, ਇਹਦਾ ਮਤਲਬ ਉਹ that is not an hygienic place. ਉੱਥੇ ਹਾਈਜੀਨ ਦੇ ਉੱਪਰ ਸਟ੍ਰੈਸ ਦੇਣਾ ਹੈ। ਇਹੀ ਕੰਮ ਹੈ ਕਿ ਪ੍ਰੀਵੈਂਸ਼ਨ ਜਿਹੜਾ ਹੈ, we have to improve our hygiene. ਲੋਕਾਂ ਨੂੰ ਹਾਈਜੀਨ ਇੰਪਰੂਵ ਕਰਾਉਣਾ ਹੈ, ਗੰਦੇ ਪਾਣੀ ਦਾ ਨਿਕਾਸੀ ਕਰਾਉਣੀ ਹੈ, ਉਹ ਹੋਰ ਤਰ੍ਹਾਂ ਵੀ ਹੈ, ਜਿੱਥੇ ਪਾਣੀ ਇਕੱਠਾ ਹੈ ਉਹ ਡਰੇਨ ਆਊਟ ਕਰਾਉਣਾ ਹੈ, ਇਹੀ ਸਾਡਾ ਮਕਸਦ ਹੈ। ਜਿੱਥੇ ਗੰਦਗੀ ਹੈ ਉੱਥੇ ਸਾਫ਼ ਕਰਾਉਣਾ ਹੈ। ਅੱਜ ਸਾਡੇ ਸਿਵਲ ਦੇ ਰਿਪਰੈਜ਼ੈਂਟੇਟਿਵਸ ਆਏ ਆ, ਇਹਨਾਂ ਨੂੰ ਵੀ ਮੈਂ ਰਿਕੁਐਸਟ ਕਰਾਂਗਾ ਐਸਡੀਐਮ ਸਾਹਿਬ ਨੂੰ ਕਿ ਜਿਹੜੇ ਈਓ ਸਾਹਿਬ ਦਾ, ਬੀਡੀਪੀਓ ਸਾਹਿਬ ਨੂੰ ਕਹਿ ਕੇ ਵਾਟਰ ਡਰੇਨੇਜ ਦਾ ਜਿਹੜਾ ਸਿਸਟਮ ਹੈ, ਉਹਨੂੰ ਦਰੁਸਤ ਕੀਤਾ ਜਾਏ। ਵਾਟਰ ਸਪਲਾਈ ਜਿਹੜਾ ਹੈ, ਉਹ ਵਾਟਰ ਡਰੇਨੇਜ ਸਿਸਟਮ ਦੇ ਨਾਲ ਮਿਕਸ ਨਾ ਹੋਏ, ਇਹਦਾ ਵੀ ਜ਼ਰੂਰ ਇੱਕ ਧਿਆਨ ਦਿੱਤਾ ਜਾਏ। ਮੈਂ ਇਹ ਜ਼ਰੂਰ ਚਾਹਾਂਗਾ ਕਿ ਜਿਹੜੇ ਸਾਡੇ ਮਲਟੀਪਰਪਸ ਵਰਕਰ ਹੈ, ਉਹ ਹਰ ਪਿੰਡ ਜਾਂਦੇ ਹੈ, ਉਹ ਇਸ ਚੀਜ਼ ਦਾ ਜ਼ਰੂਰ ਧਿਆਨ ਦੇਣ ਕਿ ਜਿਹੜਾ ਪਾਣੀ ਜਿਹੜਾ ਹੈ ਇਕੱਠਾ ਹੋ ਰਿਹਾ, ਉਹਦਾ ਉਹ ਸਰਪੰਚ ਨੂੰ ਨਜ਼ਰ 'ਚ ਲਿਆਉਣ ਤਾਂ ਉਹ ਪਾਣੀ ਉਹਦਾ ਡਰੇਨ ਆਊਟ ਕਰਨ। ਨਾਲੇ ਦੂਸਰਾ, ਜਿੱਥੇ ਵਾਟਰ ਸਪਲਾਈ ਹੈ, ਕੋਈ ਟੂਟੀ ਖਰਾਬ ਹੈ, ਜੋ ਪਾਣੀ ਉੱਥੋਂ ਨਿਕਲ ਰਿਹਾ, ਉਹ ਵੀ ਧਿਆਨ ਦੇਣ। ਔਰ ਤੀਸਰਾ ਧਿਆਨ ਇਹ ਦੇਣ ਕਿ ਅੱਗੇ ਗਰਮੀਆਂ ਦਾ ਸੀਜ਼ਨ ਸ਼ੁਰੂ ਹੋਣਾ ਹੈ, ਡਾਇਰੀਆ ਆਣਾ ਹੈ, ਜੌਂਡਿਸ ਆਣਾ ਹੈ, ਤਾਂ ਉਸ ਟਾਈਮ ਕਦੀ ਕਦੀ ਹੁੰਦਾ ਹੈ ਕਿ ਨਾਲੀ ਔਰ ਵਾਟਰ ਸਪਲਾਈ ਦਾ ਵਿੱਚ ਕਨੈਕਸ਼ਨ ਹੋ ਜਾਂਦਾ ਹੈ, ਪਾਈਪ ਕਿਸੇ ਤਰ੍ਹਾਂ ਲੀਕ ਹੈ, ਉਹ ਨੈਗੇਟਿਵ ਸਕਸ਼ਨ ਦੇ ਨਾਲ ਡਰੇਨੇਜ ਵਾਲੇ ਪਾਣੀ ਨੂੰ ਖਿੱਚ ਲੈਂਦਾ, ਜਿਹਦੇ ਕਰਕੇ ਡਾਇਰੀਆ, ਜੌਂਡਿਸ ਇੱਦਾਂ ਦੀ ਵੀ ਬਿਮਾਰੀ ਫੈਲਦੀ ਹੈ, ਉਹਦਾ ਵੀ ਧਿਆਨ ਦੇਣਾ। ਮੈਂ ਆਸ਼ਾ ਕਰਦਾ ਕਿ ਮੈਂ ਕਾਫੀ ਕੁਝ ਡਿਟੇਲ 'ਚ ਦੱਸਿਆ ਹੈ। ਸਾਡੇ ਜਿਹੜੀ ਅੱਜ ਦੀ ਮੇਨ ਏਮ ਹੈ, ਅਸੀਂ ਅਵੇਅਰਨੈਸ ਕਰਾਉਣਾ। ਨਰਸਿੰਗ ਸਟੂਡੈਂਟਸ ਤਾਂ ਚੁਣੇ ਹੈ ਕਿਉਂਕਿ ਨਰਸਿੰਗ ਜਿਹੜੇ ਆ ਸਟੂਡੈਂਟਸ ਹੈ, ਉਹ ਡਾਕਟਰ ਤਾਂ ਪੇਸ਼ੈਂਟ ਦੇ ਵਿੱਚ ਦੀ ਇੱਕ ਕੜੀ ਹੈ, ਠੀਕ ਹੈ। ਤਾਂ ਨਰਸਿੰਗ ਸਟੂਡੈਂਟ ਨੇ ਸਿਰਫ ਇਹ ਨਹੀਂ ਕਿ ਪੇਸ਼ੈਂਟ ਦਾ ਨਰਸਿੰਗ ਵੀ ਕਰਨੀ ਹੈ, ਉਹਨੂੰ ਪ੍ਰੀਵੈਂਸ਼ਨ ਬਾਰੇ ਦੱਸਣਾ ਵੀ ਹੈ। ਕਦੀ ਡਾਕਟਰ ਉਹਨੂੰ ਥੋੜਾ ਦੱਸਦਾ ਹੈ, ਨਰਸ ਉਹਦੇ ਜ਼ਿਆਦਾ ਟਾਈਮ ਉਹਦੇ ਨਾਲ, ਪੇਸ਼ੈਂਟ ਦੇ ਨਾਲ ਰਹਿੰਦੀ ਹੈ। ਤਾਂ ਨਰਸ ਜੇ ਉਹਨੂੰ ਬਾਰ-ਬਾਰ ਹਾਈਜੀਨ ਐਂਡ ਪਰਸਨਲ ਕੇਅਰ ਬਾਰੇ ਦੱਸਦੀ ਰਹੇਗੀ, ਤਾਂ ਉਹ ਉਹਦੇ ਦਿਮਾਗ 'ਚ ਜ਼ਿਆਦਾ ਅਸਰ ਹੋਏਗਾ। ਔਰ ਇੱਕ ਲੇਡੀ ਜਦੋਂ ਦੱਸਦੀ ਹੈ, ਉਹਦਾ ਇੱਕ ਜੈਂਟਸ ਤੋਂ ਦੱਸਣ ਤੋਂ ਜ਼ਿਆਦਾ ਪ੍ਰਭਾਵ ਹੁੰਦਾ ਹੈ। ਮੈਂ ਅਖੀਰ 'ਚ ਇੱਕ ਵਾਰੀ ਫਿਰ ਐਸਡੀਐਮ ਸਾਹਿਬ ਦਾ, ਸਾਡੇ ਰਿਟਾਇਰਡ ਡਾਇਰੈਕਟਰ ਸਾਹਿਬ ਡਾਕਟਰ ਕੇਵਲ, ਉਹਨਾਂ ਦਾ, ਆਪਣੇ ਪ੍ਰੈਸ ਮੀਡੀਆ ਦਾ, ਜੀਆਰਡੀ ਤੋਂ ਆਏ ਮੈਨੇਜਮੈਂਟ ਤੇ ਸਟਾਫ, ਟੀਚਰਸ ਐਂਡ ਸਟੂਡੈਂਟਸ ਦਾ ਫਿਰ ਤੋਂ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦਾ ਕਿ ਅੱਜ ਤੁਸੀਂ ਸਾਨੂੰ ਸਹਿਯੋਗ ਦਿੱਤਾ ਔਰ ਆਸ਼ਾ ਕਰਦਾ ਹਾਂ ਕਿ ਜੋ ਤੁਹਾਨੂੰ ਇੱਕ ਰਿਸਪੌਂਸਿਬਿਲਿਟੀ ਦਿੱਤੀ ਗਈ ਹੈ, ਉਹ ਜ਼ਰੂਰ ਤੁਸੀਂ ਲੋਕਾਂ 'ਚ ਇਨਫੋਰਮੇਸ਼ਨ ਫੈਲਾ ਕੇ ਇਹਦਾ ਪੂਰਾ ਕਰੋਗੇ। ਜੈ ਹਿੰਦ।
ਸਾਡੇ ਅੱਜ ਦੇ ਮੁੱਖ ਮਹਿਮਾਨ ਐਸਡੀਐਮ ਸਾਹਿਬ, ਐਸਐਮਓ, ਸਕੂਲ ਮੈਨੇਜਮੈਂਟ ਤੇ ਕਾਲਜ ਮੈਨੇਜਮੈਂਟ ਦੇ ਪ੍ਰਿੰਸੀਪਲ, ਸਟਾਫ, ਪਿਆਰੇ ਬੱਚਿਓ, ਇਹ ਡੇ ਅਸੀਂ ਹਰੇਕ ਸਾਲ ਹੀ ਮਨਾਉਂਦੇ ਹਾਂ, ਲੇਕਿਨ ਤਰਾਸਦੀ ਇਹ ਹੈ ਵੀ ਜਿਹੜਾ ਮਲੇਰੀਆ ਦਾ ਇੰਸੀਡੈਂਸ ਅਸੀਂ 1971 ਤੋਂ ਲੈ ਕੇ ਹੁਣ ਤੱਕ ਵਿੱਚ ਵਿੱਚ ਸਾਡੇ ਕੰਟਰੋਲ ਹੋ ਜਾਂਦਾ, ਲੇਕਿਨ ਫਿਰ ਦੁਬਾਰਾ ਸ਼ੁਰੂ ਹੋ ਜਾਂਦਾ। ਕਾਰਨ ਕੀ ਹੈ ਕਿ ਅਸੀਂ ਸ਼ਾਇਦ ਇਸ ਵਾਸਤੇ ਸੀਰੀਅਸ ਨਹੀਂ ਲੈਂਦੇ। ਬਹੁਤ ਜ਼ਿਆਦਾ ਵੱਡੇ ਵੱਡੇ ਪ੍ਰੋਗਰਾਮ ਹੁੰਦੇ ਆ। ਗੌਰਮੈਂਟ ਨੇ ਨੈਸ਼ਨਲ ਮਲੇਰੀਆ ਕੰਟਰੋਲ ਪ੍ਰੋਗਰਾਮ ਬਣਾਇਆ ਸੀ ਸੈਂਟਰਲ ਗੌਰਮੈਂਟ ਨੇ, ਲੇਕਿਨ 5 ਕੁ ਸਾਲ, ਪਹਿਲੇ 5 ਸਾਲ ਦੇ ਵਿੱਚ ਅਸੀਂ ਕਾਮਯਾਬ ਹੋਏ ਸੀ। ਇਹ ਗੌਰਮੈਂਟ ਇਹ ਸੋਚਣ ਲੱਗ ਪਈ ਸੀ ਹੁਣ ਅਸੀਂ ਕੰਟਰੋਲ ਤੋਂ ਬਾਅਦ ਐਲੀਮੀਨੇਸ਼ਨ ਕਰਕੇ ਇਹਨੂੰ ਇਰੈਡੀਕੇਸ਼ਨ ਪ੍ਰੋਗਰਾਮ ਬਣਾ ਦਈਏ, ਲੇਕਿਨ ਐਪੀਡੈਮਿਕਸ ਵਿੱਚ ਆ ਗਏ ਬਹੁਤ ਜ਼ਿਆਦਾ। 70 ਦੇ ਦਹਾਕੇ ਵਿੱਚ, ਫਿਰ 80 ਦੇ ਦਹਾਕੇ ਵਿੱਚ, 90 ਦੇ ਦਹਾਕੇ ਵਿੱਚ ਐਪੀਡੈਮਿਕਸ ਆ ਗਏ, ਜਿਹਦੇ ਨਾਲ ਦੁਬਾਰਾ ਫਿਰ ਇਹ ਪ੍ਰਫੁੱਲਤ ਹੋ ਗਿਆ ਇਹ ਜਿਹੜਾ ਮੱਛਰ ਹੈ, ਜਿਹਦੇ ਕਰਕੇ ਮਲੇਰੀਆ ਹੁੰਦਾ ਹੈ। ਤੇ ਇਸ ਕਰਕੇ ਹਜੇ ਤੱਕ ਅਸੀਂ ਰਸਤੇ ਵਿੱਚ ਹੀ ਬੈਠੇ ਹਾਂ। ਬੜਾ ਲੰਬਾ ਪ੍ਰੋਗਰਾਮ ਚੱਲ ਗਿਆ ਹੈ। 71 ਤੋਂ ਪਹਿਲਾਂ ਦਾ ਵੀ ਇਹ ਪ੍ਰੋਗਰਾਮ ਚੱਲਦਾ ਆ ਰਿਹਾ, 2025 ਹੋ ਗਿਆ, ਲੇਕਿਨ ਅਸੀਂ ਆਪਣੇ ਟਾਰਗੇਟ ਤੇ ਹਜੇ ਤੱਕ ਪਹੁੰਚ ਨਹੀਂ ਸਕੇ। ਸਾਡੇ ਕੋਲ ਇੰਨਾ ਟਾਈਮ ਨਹੀਂ, ਮੇਰੇ ਕੋਲ ਵੀ ਸਿਰਫ 2 ਮਿੰਟ ਹੈ। ਐਸਡੀਐਮ ਚਾਹੁੰਦੇ ਆ ਕਿ ਤੁਸੀਂ ਜਾ ਕੇ ਨੈਟ ਖੋਲ੍ਹ ਕੇ ਦੇਖਣਾ, ਇਸ ਵੇਲੇ ਡਿਸਟ੍ਰਿਕਟ ਹੁਸ਼ਿਆਰਪੁਰ ਦੀ ਕੀ ਪੋਜੀਸ਼ਨ ਆ, ਟਾਂਡੇ ਦੀ ਕੀ ਪੋਜੀਸ਼ਨ ਆ, ਅਸੀਂ ਕਿੱਥੇ ਬੈਠੇ ਆ, ਇੰਡੀਆ ਦੀ ਕੀ ਪੋਜੀਸ਼ਨ ਆ, ਪੰਜਾਬ ਦੀ ਕੀ ਪੋਜੀਸ਼ਨ ਆ ਤੇ ਵਰਲਡ ਵਿੱਚ ਅਸੀਂ ਕਿੰਨੇਵੇਂ ਨੰਬਰ ਤੇ ਆਉਂਦੇ ਹਾਂ। ਇਹ ਤੁਸੀਂ ਨੈਟ ਖੋਲ੍ਹ ਕੇ ਦੇਖਣਾ ਜਾ ਕੇ ਕਿ ਅਸੀਂ ਵਰਲਡ ਵਿੱਚ, ਕਿਉਂਕਿ ਵਰਲਡ ਵਿੱਚ ਹੀ ਪੂਰਾ ਇਹ ਜਿਹੜਾ ਹੈਗਾ ਇਹ ਪ੍ਰੋਗਰਾਮ ਚੱਲ ਰਿਹਾ, ਸਾਰੇ ਵਰਲਡ ਵਿੱਚ ਪ੍ਰੋਗਰਾਮ ਚੱਲ ਰਿਹਾ। ਸਭ ਤੋਂ ਵੱਡੀ ਜਿਹੜੀ ਤਰਾਸਦੀ ਇਹ ਹੈ ਕਿ ਜਿਹੜੀਆਂ ਸੜਕਾਂ ਸਾਡੀਆਂ, ਟੋਏ ਟਿੱਬੇ, ਘਰਾਂ ਦੇ ਵਿੱਚ ਹੀ ਉੱਦਾਂ ਹੀ ਪਾਣੀ ਖੜ੍ਹਾ ਰੱਖਦੇ ਆ। ਉਹ ਇੱਕ ਟੀਮ ਵਰਕ ਹੈ। ਇਸੇ ਕਰਕੇ ਅੱਜ ਜਿਸ ਤਰ੍ਹਾਂ ਮੈਂ ਐਜ਼ ਏ ਐਨਜੀਓ ਆਇਆ, ਬਾਕੀ ਤੁਸੀਂ ਬੱਚੇ ਆਏ ਹੋ, ਕੋਈ ਕਿਸੇ ਨਾ ਕੋਈ ਮਲੇਰੀਆ ਨਾਲ ਕੀ ਇੱਕ ਟੀਮ ਵਰਕ ਆ। ਟੀਮ ਵਰਕ ਕਰਾਂਗੇ ਫਿਰ ਹੀ ਮਲੇਰੀਆ ਜਿਹੜਾ ਖਤਮ ਹੋਣਾ। ਇਹ ਨਹੀਂ ਹੈ ਕਿ ਇਕੱਲੀ ਐਡਮਿਨਿਸਟ੍ਰੇਸ਼ਨ ਆ ਜਾਵੇ, ਇਕੱਲੀ ਗੌਰਮੈਂਟ ਆ ਜਾਵੇ, ਨਾਨ ਗੌਰਮੈਂਟ ਏਜੰਸੀ ਦਾ ਜ਼ਿਆਦਾ ਵੱਡਾ ਰੋਲ ਹੈ ਇਹਦੇ ਵਿੱਚ। ਗੌਰਮੈਂਟ ਨੇ ਸਿਰਫ ਗਾਈਡ ਕਰਨਾ ਹੈ। ਸਾਡੇ ਘਰ ਘਰ ਦੇ ਵਿੱਚ ਇਹ ਗੱਲ ਪਹੁੰਚਣੀ ਚਾਹੀਦੀ। ਸਾਡੀ ਰੈਲੀ ਦਾ ਅੱਜ ਮਕਸਦ ਜਿਹੜਾ ਆ ਕਿ ਸਾਡੀ ਜਿਹੜੀ ਗੱਲ ਹੈ, ਇੱਕ ਆਮ ਬੰਦਾ, ਇੱਕ ਝੁੱਗੀ ਝੌਂਪੜੀ ਵਾਲੇ ਬੰਦੇ ਕੋਲ ਵੀ ਪਹੁੰਚਣੀ ਚਾਹੀਦੀ ਹੈ ਕਿ ਲਾਗੇ ਦਾ ਛੱਪੜ ਆ, ਗੰਦਾ ਪਾਣੀ ਹੈ, ਟੋਏ ਟਿੱਬੇ, ਉਹਨੂੰ ਪੂਰਨਾ ਆ, ਕਿਉਂਕਿ ਹੁਣ ਬਰਸਾਤ ਹੋਣੀ ਆ, ਬਰਸਾਤ ਤੋਂ ਬਾਅਦ ਹੀ ਇਹ ਸਾਰਾ ਕੰਮ ਸ਼ੁਰੂ ਹੋਣਾ ਹੈ। ਇਸ ਕਰਕੇ ਬਰਸਾਤ ਤੋਂ ਪਹਿਲਾਂ ਹੀ ਇਹ ਪ੍ਰੋਗਰਾਮ ਮਨਾ ਲੈਂਦੇ ਕਿ ਪਹਿਲਾਂ ਤੋਂ ਹੀ ਸੁਚੇਤ ਕਰ ਲੈਂਦੇ। ਤਾਂ ਮੈਂ ਧੰਨਵਾਦੀ ਹਾਂ ਤੁਹਾਡੇ ਸਾਰਿਆਂ ਦਾ, ਜੀਆਰਡੀ ਜਿਹੜਾ ਪ੍ਰੋਗਰਾਮ, ਤੁਸੀਂ ਵਧਾਈ ਦੇ ਪਾਤਰ ਹੋ, ਜੀਆਰਡੀ ਦੇ ਪ੍ਰਿੰਸੀਪਲ, ਮੈਨੇਜਮੈਂਟ ਸਟਾਫ, ਕਿਉਂਕਿ ਤੁਸੀਂ ਸਾਰੇ ਪ੍ਰੋਗਰਾਮ ਮਨਾਉਂਦੇ ਹੋ। ਜਿਹੜਾ ਮਰਜ਼ੀ ਪ੍ਰੋਗਰਾਮ ਹੋਵੇ, ਤੁਸੀਂ ਸਾਰੇ ਪ੍ਰੋਗਰਾਮ ਮਨਾਉਂਦੇ, ਤੁਸੀਂ ਵਧਾਈ ਦੇ ਪਾਤਰ ਹੋ। ਤੇ ਬੱਚਿਆਂ ਨੇ ਬੜੇ ਢੰਗ ਦੇ ਨਾਲ ਜਾਣਾ ਆ। ਤੁਸੀਂ ਮੈਸੇਜ ਦੇਣਾ ਪਬਲਿਕ ਨੂੰ, ਨਾ ਕਿ ਤੁਸੀਂ ਆਪਸ ਵਿੱਚ ਗੱਲਾਂ ਕਰਨੀਆਂ। ਮੈਸੇਜ ਪਬਲਿਕ ਨੂੰ ਕੀ ਦੇਣਾ ਆ ਕਿ ਪਾਣੀ ਨਹੀਂ ਖੜ੍ਹਾ ਹੋਣ ਦੇਣਾ, ਮੱਛਰ ਪੈਦਾ ਨਹੀਂ ਹੋਣ ਦੇਣਾ, ਮੱਛਰ ਤੋਂ ਮਲੇਰੀਆ ਪੈਦਾ ਹੁੰਦਾ ਆ, ਮਲੇਰੀਆ ਦੇ ਨਾਲ ਡੈਥ ਹੋ ਜਾਂਦੀ ਹੈ। ਪੋਜ਼ਿਟਿਵ ਪੁਆਇੰਟ ਇਹ ਹੈ, ਇਸ ਪ੍ਰੋਗਰਾਮ ਦਾ ਪੋਜ਼ਿਟਿਵ ਪੁਆਇੰਟ ਇਹ ਹੈ ਕਿ ਪਿਛਲੇ ਕਈ ਸਾਲਾਂ ਤੋਂ ਐਪੀਡੈਮਿਕ ਨਹੀਂ ਹੋਇਆ। ਐਪੀਡੈਮਿਕ ਦਾ ਮਤਲਬ ਪਿੰਡਾਂ ਦੇ ਪਿੰਡ, ਕਈ ਵਾਰ ਇੱਕ ਜਗ੍ਹਾ ਮਲੇਰੀਆ ਹੋਇਆ, ਪੂਰਾ ਪਿੰਡ ਨੂੰ ਮਲੇਰੀਆ ਹੋ ਗਿਆ। ਦੂਜਾ, ਡੈਥ ਇੰਸੀਡੈਂਸ ਮਲੇਰੀਆ ਤੋਂ ਘਟਿਆ ਪਹਿਲਾਂ ਨਾਲੋਂ, ਕਿਉਂਕਿ ਮਲੇਰੀਆ ਮੈਨਿੰਜਾਈਟਿਸ ਕਰ ਦਿੰਦਾ ਹੈ, ਉਸ ਤੋਂ ਬਾਅਦ ਜਿਹੜੇ ਸਿੱਧੀ ਡੈਥ ਹੋ ਜਾਂਦੀ। ਡੈਥ ਇੰਸੀਡੈਂਸ ਇਹਦੇ ਵਿੱਚ ਪਹਿਲੇ ਨਾਲੋਂ ਮਲੇਰੀਆ ਨਾਲੋਂ ਘਟਿਆ। ਅਸੀਂ ਕਿਸੇ ਹੱਦ ਤੱਕ ਕੰਟਰੋਲ 'ਚ ਹੈਗੇ ਆ, ਲੇਕਿਨ ਇੰਨਾ ਜ਼ਿਆਦਾ ਕੰਟਰੋਲ ਨਹੀਂ ਹੈ। ਫਿਰ ਵੀ ਕਦੀ ਕਿਸੇ ਸਾਲ ਵਿੱਚ ਵੱਧ ਸਲਾਈਡਾਂ ਨਾਲ ਪੋਜ਼ਿਟਿਵ ਪੁਆਇੰਟ, ਪੋਜ਼ਿਟਿਵ ਆ ਹੀ ਜਾਂਦਾ ਮਲੇਰੀਆ, ਜਿੰਨਾ ਮਰਜ਼ੀ ਹੋ ਜਾਣਾ। ਹਾਲਾਂਕਿ ਸੈਂਟਰ ਗਵਰਨਮੈਂਟ ਨੇ, ਪੰਜਾਬ ਗੌਰਮੈਂਟ ਨੇ ਵੱਖਰਾ ਸਟਾਫ ਰੱਖਿਆ, ਵੱਖਰੀਆਂ ਲੈਬੋਰਟਰੀ ਟੈਕਨੀਸ਼ੀਅਨ ਰੱਖੇ ਆ, ਵੱਖਰੇ ਮਲੇਰੀਆ ਵਰਕਰ ਰੱਖੇ ਆ, ਵੱਖਰੇ ਸਰਵੇਅਰ ਰੱਖੇ ਆ। ਫਿਰ ਵੀ ਕਿਸੇ ਹੱਦ ਤੱਕ, ਪਹਿਲਾਂ ਇਹ ਵੀ ਕਿਹਾ ਸੀ ਵੀ ਕੋਈ ਵੀ ਬੁਖਾਰ ਉਹਨੂੰ ਮਲੇਰੀਆ ਹੀ ਸਮਝ ਲੈਣਾ। ਇੱਕ ਸਮਾਂ ਇਹ ਵੀ ਸੀ ਵੀ ਜਿਹੜਾ ਮਰਜ਼ੀ ਬੁਖਾਰ ਦਾ ਮਰੀਜ਼ ਆਵੇ, ਉਹ ਚਾਰ ਕੁਨੈਨ ਦੀਆਂ ਗੋਲੀਆਂ ਖਾਣੀ, ਸਲਾਈਨ ਖਾਣੀ ਖਾਣੀ। ਲੇਕਿਨ ਕਿਉਂਕਿ ਮੱਛਰ ਵੀ ਅੱਗੇ ਤੋਂ ਅੱਗੇ ਰੈਜ਼ਿਸਟੈਂਟ ਹੁੰਦਾ ਗਿਆ, ਇਹ ਪ੍ਰੋਗਰਾਮ ਵਿੱਚ ਦਵਾਈਆਂ ਵਿੱਚ ਵੀ ਤਬਦੀਲੀ ਆਉਂਦੀ ਗਈ, ਟ੍ਰੀਟਮੈਂਟ ਵਿੱਚ ਵੀ ਤਬਦੀਲੀ ਆਉਂਦੀ ਗਈ। ਸਾਡਾ ਮਕਸਦ ਜਿਹੜਾ ਅੱਜ ਦਾ ਮਕਸਦ ਕੀ ਆ? ਟ੍ਰੀਟਮੈਂਟ ਕਰਨਾ ਨਹੀਂ, ਸਾਡਾ ਮਕਸਦ ਅੱਜ ਦਾ ਮੈਸੇਜ ਲੈ ਕੇ ਦੇਣਾ prevention. Prevention is better than cure. ਇਹ ਨਹੀਂ ਹੈ ਕਿ ਮਲੇਰੀਆ ਹੋ ਜਾਏ ਫਿਰ ਇਹੀ ਸੋਚੀਏ, ਮਲੇਰੀਆ ਅਸੀਂ ਹੋਣ ਹੀ ਨਹੀਂ ਦੇਣਾ। ਸਾਡਾ ਮਕਸਦ ਅੱਜ ਇਹ ਹੈ, ਅਸੀਂ ਪ੍ਰੀਵੈਂਸ਼ਨ ਕਰਨੀ ਹੈ। ਪ੍ਰੀਵੈਂਸ਼ਨ ਕਿੱਦਾਂ ਕਰਨੀ ਹੈ? ਮੱਛਰ ਨੂੰ ਅਸੀਂ ਪੈਦਾ ਨਹੀਂ ਹੋਣ ਦੇਣਾ। ਡਰਾਈ ਡੇ ਹੁੰਦਾ ਫਰਾਈਡੇ। ਡਰਾਈ ਦਾ ਮਤਲਬ ਜਿੰਨੇ ਸਾਡਾ ਗੰਦਾ ਪਾਣੀ, ਸਾਫ਼ ਪਾਣੀ, ਜਾਂ ਅੱਜ ਅਸੀਂ ਸਿਰਫ ਮਲੇਰੀਆ ਦੀ ਗੱਲ ਕਰਨੀ, ਡੇਂਗੂ ਦੀ ਨਹੀਂ ਕਰਨੀ। ਡੇਂਗੂ ਦੀ ਗੱਲ ਅਸੀਂ ਫਿਰ ਕਿਸੇ ਦਿਨ ਕਰ ਲਾਂਗੇ। ਦੋ ਹੀ ਡਿਫਰੈਂਸਸ ਹੈਗੇ ਆ ਡੇਂਗੂ ਤੇ ਮਲੇਰੀਆ ਦੇ ਵਿੱਚ। ਚੀਜ਼ਾਂ ਇੱਕੋ ਜਿਹੀ, ਦੋਨੇ ਸੇਮ ਚੀਜ਼ ਹੈ, ਮੱਛਰ ਤੋਂ ਹੁੰਦੀਆਂ। ਡੇਂਗੂ ਸਾਫ਼ ਪਾਣੀ ਤੋਂ ਹੁੰਦਾ, ਮਲੇਰੀਆ ਗੰਦੇ ਪਾਣੀ ਤੋਂ ਹੁੰਦਾ। ਇਹ ਖਾਸ ਖਾਸ ਗੱਲ ਰੱਖਣਾ। ਅਸੀਂ ਅੱਜ ਗੰਦੇ ਪਾਣੀ ਦੀ ਗੱਲ ਕਰਨੀ ਹੈ, ਸਾਫ਼ ਪਾਣੀ ਦੀ ਗੱਲ ਅਸੀਂ ਡੇਂਗੂ ਵਾਲੇ ਦਿਨ ਕਰਨੀ ਹੈ। ਗੰਦਾ ਪਾਣੀ ਅਸੀਂ ਇਕੱਠਾ ਨਹੀਂ ਹੋਣ ਦੇਣਾ, ਇਹ ਮੈਸੇਜ ਲੈ ਕੇ ਦੇਣਾ। Thank you very much.
ਨਹੀਂ ਆਇਆ, ਔਰ ਜੇ ਕੋਈ ਆਇਆ ਵੀ ਤਾਂ ਸਾਡੇ ਕੋਲ ਟਰੈਵਲ ਹਿਸਟਰੀ ਵਾਲਾ ਹੀ ਆਇਆ। ਸੋ ਇਸ ਵਾਰ ਵੀ ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਨਾਲ ਲੈ
ਬਿਲਕੁਲ ਸਹੀ। ਨਾਲ ਰਹੋ ਤੁਸੀਂ ਬੱਚਿਆਂ ਦੇ, ਨਾਲ ਰਹੋ ਬੱਚਿਆਂ ਦੇ, ਮੈਂ ਕਿਹਾ।
ਮਲੇਰੀਆ ਮੁਕਤ ਦੇਸ਼ ਹਮਾਰਾ।